ਕੰਚਨ ਕੇ ਤਨ ਜੋ ਸਮ ਥੀ, ਜੋ ਹੁਤੀ ਸਮ ਗਵਾਰਣ ਚੰਦ ਕਰਾਸੀ। ਜੋ ਗੋਪੀਆਂ ਸੋਨੇ ਵਰਗੇ ਸਰੀਰ ਵਾਲੀਆਂ ਹਨ ਅਤੇ ਜੋ ਚੰਦਰਮਾ ਦੀ ਕਲਾ ਵਰਗੇ ਮੁਖ ਵਾਲੀਆਂ ਹਨ। ਮੈਨ ਕੀ ਮਾਨੋ ਸਾਣ ਬਣੀ, ਦੋ ਭੌ ਮਨੋ ਅੱਖੀਆਂ ਸਮ ਗਾਸੀ। ਜਿਨ੍ਹਾਂ ਦੀਆਂ ਦੋਵੇਂ ਭੌਆਂ ਕਮਾਨ ਵਰਗੀਆਂ ਹਨ ਅਤੇ ਅੱਖੀਆਂ ਮਾਨੋ ਤੀਰ ਹਨ ਜੋ ਕਾਮ ਦੀ ਸਾਹਣ ਉੱਤੇ ਚਾੜ੍ਹ ਕੇ ਤਿੱਖੇ ਕੀਤੇ ਹੋਏ ਹਨ। ਦੇਖਤ ਜਾ ਅਤ ਹੀ ਸੁਖ ਹੋ, ਨਹਿ ਦੇਖਤ ਹੀ ਤਹ ਹੋਤ ਉਦਾਸੀ। ਜਿਸ ਨੂੰ ਵੇਖ ਕੇ ਬਹੁਤ ਸੁੱਖ ਹੁੰਦਾ ਹੈ ਅਤੇ ਨਾ ਦੇਖਣ ਨਾਲ ਉਦਾਸੀ ਹੁੰਦੀ ਹੈ। ਸਿਆਮ ਬਿਨਾ ਸਸ ਪੈ ਜਲ ਕੀ, ਮਨੋ ਕੰਜ ਮੁਖੀ ਭਈ ਸੂਕ ਜਰਾਸੀ। ਕ੍ਰਿਸ਼ਨ ਤੋਂ ਬਿਨਾ ਮਾਨੋ ਕਮਲ ਮੁਖੀ ਜਲ ਉੱਤੇ ਹੁੰਦੀ ਹੋਈ ਵੀ ਸੁੱਕ ਕੇ ਜਰਾ ਜਿੰਨੀ ਹੋ ਜਾਂਦੀ ਹੈ। ਰਥ ਉੱਪਰ ਸਿਆਮ ਚੜਾਏ ਕੈ, ਸੋ ਸੰਗ ਲੈ ਸਭ ਗੋਪ ਤਹਾਂ ਕੋ ਗਏ ਹੈ। ਰਥ ਉੱਤੇ ਚੜ੍ਹਾ ਕੇ ਸਾਰੇ ਗਵਾਲੇ ਸ਼੍ਰੀ ਕ੍ਰਿਸ਼ਨ ਨੂੰ ਨਾਲ ਲੈ ਕੇ ਉਧਰ ਮਥੁਰਾ ਨੂੰ ਗਏ ਹਨ। ਗੁਆਰਣੀਆਂ ਸੋ ਰਹੀ ਗ੍ਰਹਿ ਮੈਂ, ਜਿਨ ਕੇ ਮਨ ਬੀਚ ਸੋ ਸੋਕ ਪਏ ਹੈ। ਗੋਪੀਆਂ ਘਰ ਵਿੱਚ ਹੀ ਰਹੀਆਂ ਹਨ, ਜਿਨ੍ਹਾਂ ਦੇ ਮਨ ਵਿੱਚ ਸੋਗ ਪੈਦਾ ਹੋ ਗਿਆ ਹੈ। ਠਾਂਡ ਉਡੀਕਤ ਗੋਪ ਜਹਾਂ, ਤਹ ਠੋਰ ਬਿਖੈ ਦੋ ਏ ਸੋ ਆਏ ਹੈ। ਜਿੱਥੇ ਗੋਪੀਆਂ ਖੜੋਤੀਆਂ ਉਡੀਕ ਰਹੀਆਂ ਸਨ, ਉਸ ਥਾਂ ਇਹ ਦੋਵੇਂ ਭਰਾ ਆ ਗਏ। ਸੁੰਦਰ ਹੈ ਸਸ ਸੇ ਜਿਨ ਕੇ ਮੁਖ ਕੰਚਨ ਸੇ ਤਨ ਰੂਪ ਛਏ ਹੈ। ਜਿਨ੍ਹਾਂ ਦੇ ਮੁਖ ਚੰਦਰਮਾ ਵਰਗੇ ਸੁੰਦਰ ਹਨ ਅਤੇ ਸਰੀਰ ਸੋਨੇ ਦੇ ਸਮਾਨ ਚਮਕਦੇ ਹਨ। ਜਬ ਹੀ ਅਕਰੂਰ ਕੇ ਸੰਗ ਕਿਦੋ, ਯਮੁਨਾ ਪੈ ਗਏ ਬ੍ਰਿਜ ਲੋਕ ਸਭੈ। ਜਦੋਂ ਹੀ ਬ੍ਰਜ ਦੇ ਸਾਰੇ ਲੋਕ ਅਕਰੂਰ ਦੇ ਨਾਲ ਯਮੁਨਾ ਦੇ ਕੰਢੇ ਉੱਤੇ ਚਲੇ ਗਏ। ਅਕਰੂਰ ਹੀ ਚਿੰਤ ਕਰੀ ਮਨ ਮੈਂ, ਅਤ ਪਾਪ ਕਰਿਓ ਹਮ ਹੂੰ ਸੋ ਅਬੈ। ਅਕਰੂਰ ਨੇ ਮਨ ਵਿੱਚ ਚਿੰਤਾ ਕੀਤੀ ਕਿ ਇਸ ਵੇਲੇ ਮੈਂ ਹੀ ਬਹੁਤ ਵੱਡਾ ਪਾਪ ਕਰ ਰਿਹਾ ਹਾਂ। ਤਬ ਹੀ ਤਜ ਕੈ ਰਥ ਬੀਚ ਧਸਿਓ ਜਲ ਕੇ, ਸੰਧਿਆ ਕਰਬੇ ਕੋ ਤਬੈ। ਤਦ ਹੀ ਰਥ ਨੂੰ ਛੱਡ ਕੇ ਅਕਰੂਰ ਸੰਧਿਆ ਕਰਨ ਲਈ ਉਸੇ ਵੇਲੇ ਜਲ ਵਿੱਚ ਵੜ ਗਿਆ। ਇਹ ਕੋ ਮਰ ਹੈ ਨਿਪ ਕੰਸ ਬਲੀ, ਜੋ ਭਈ ਇਹ ਕੀ ਅਤ ਚਿੰਤ ਜਬੈ। ਇਸ ਨੂੰ ਬਲਵਾਨ ਕੰਸ ਮਰਵਾ ਦੇਵੇਗਾ। ਜਦ ਜਲ ਵਿੱਚ ਇਸ ਗੱਲ ਦੀ ਅਕਰੂਰ ਦੇ ਮਨ ਵਿੱਚ ਚਿੰਤਾ ਪੈਦਾ ਹੋ ਗਈ।
ਦੋਹਰਾ। ਨਾਤ ਜਬੈ ਅਕਰੂਰ, ਮਨ ਹਰ ਕੋ ਕਰਿਓ ਵਿਚਾਰ। ਜਦੋਂ ਅਕਰੂਰ ਨੇ ਇਸ਼ਨਾਨ ਕਰਨ ਵੇਲੇ ਸ਼੍ਰੀ ਕ੍ਰਿਸ਼ਨ ਦੇ ਮਾਰ ਦਿੱਤੇ ਜਾਣ ਦਾ ਵਿਚਾਰ ਕੀਤਾ, ਤਬ ਤਹਿ ਕੋ ਜਲ ਮੈਂ ਤਬੈ ਦਰਸ਼ਨ ਦਿਓ ਮੁਰਾਰ। ਤਦੋਂ ਉਸ ਨੂੰ ਜਲ ਵਿੱਚ ਸ਼੍ਰੀ ਕ੍ਰਿਸ਼ਨ ਨੇ ਦਰਸ਼ਨ ਦਿੱਤੇ। ਸਵਈਆ। ਮੂੰਡ ਹਜ਼ਾਰ ਭੁਜਾ ਸਹਸੇ, 10 ਸੇਸ ਕੇ ਆਸਨ ਪੈ ਸੋ ਬਿਰਾਜੈ। ਅਕਰੂਰ ਨੇ ਵੇਖਿਆ ਕਿ ਜਿਸ ਦੇ 1000 ਸਿਰ ਹਨ ਅਤੇ 10,000 ਭੁਜਾਵਾਂ ਹਨ ਅਤੇ ਜੋ ਸ਼ੇਸ਼ਨਾਗ ਦੇ ਆਸਨ ਉੱਤੇ ਬਿਰਾਜਿਆ ਹੋਇਆ ਹੈ। ਪੀਤ ਲਸੈ ਪਟ ਚੱਕਰ ਕਰੈ, ਜਿਹ ਕੇ ਕਰ ਭੀਤਰ ਨਦੰਗ ਸਾਜੈ। ਜਿਸ ਦੇ ਪੀਲੇ ਚਮਕਦੇ ਹੋਏ ਬਸਤਰ ਹਨ, ਹੱਥ ਵਿੱਚ ਚੱਕਰ ਹੈ ਅਤੇ ਦੂਜੇ ਹੱਥ ਵਿੱਚ ਨਦੰਗ ਖੜਗ ਸ਼ੋਭਦਾ ਹੈ। ਬੀਚ ਤਬੈ ਜਮਨਾ ਪ੍ਰਗਟਿਓ, ਫੁਨ ਸਾਧਾ ਕੇ ਹਰ ਬੇਡਰ ਕਾਜੈ। ਉਹ ਜਦੋਂ ਯਮੁਨਾ ਦੇ ਜਲ ਵਿੱਚ ਪ੍ਰਗਟ ਹੋ ਗਿਆ ਹੈ ਅਤੇ ਫਿਰ ਸਾਧਾਂ ਦੇ ਡਰ ਨੂੰ ਦੂਰ ਕਰਨਾ ਉਸ ਦਾ ਕੰਮ ਹੈ। ਜਾ ਕੋ ਕਰਿਓ ਸਭ ਹੀ ਜਗ ਹੈ, ਜਿਹ ਦੇਖਤ ਹੀ ਘਟ ਸਾਵਨ ਲਾਜੈ। ਜਿਸ ਦਾ ਕੀਤਾ ਹੋਇਆ ਸਾਰਾ ਜਗਤ ਹੈ, ਜਿਸ ਨੂੰ ਕ੍ਰਿਸ਼ਨ ਰੂਪ ਵਿੱਚ ਵੇਖ ਕੇ ਸਾਵਨ ਦੇ ਬੱਦਲ ਲਜਾਉਂਦੇ ਹਨ। ਜਲ ਤੇ ਕੱਢ ਕੈ ਮਨ ਮੈਂ ਸੁਖ ਕੈ ਮਥੁਰਾ ਕੋ, ਚਲਿਓ ਮਨ ਆਨੰਦ ਪਾਈ। ਆਪਣੇ ਆਪ ਨੂੰ ਜਲ ਵਿੱਚੋਂ ਕੱਢ ਕੇ ਅਤੇ ਮਨ ਵਿੱਚ ਸੁੱਖ ਪ੍ਰਾਪਤ ਕਰਕੇ ਕ੍ਰਿਸ਼ਨ ਨੂੰ ਮਥੁਰਾ ਵੱਲ ਲੈ ਚੱਲਿਆ ਅਤੇ ਮਨ ਵਿੱਚ ਆਨੰਦਿਤ ਹੋਇਆ। ਧਿਆਏ ਗਿਓ ਨਿਪ ਕੇ ਪੁਰ ਮੈਂ, ਹਰ ਮਾਰਨ ਕੀ ਨਾ ਕਰੀ ਦੋ ਚਿਤਾਈ। ਰਥ ਨੂੰ ਭਜਾ ਕੇ ਰਾਜਾ ਕੰਸ ਦੇ ਨਗਰ ਵਿੱਚ ਗਿਆ ਅਤੇ ਕ੍ਰਿਸ਼ਨ ਦੇ ਮਾਰੇ ਜਾਣ ਦੀ ਜਰਾ ਜਿੰਨੀ ਦੁਚਿੱਤੀ ਮਨ ਵਿੱਚ ਨਾ ਕੀਤੀ। ਕਾਨੈ ਕੋ ਰੂਪ ਨਿਹਾਰਨ ਕੋ ਮਥੁਰਾ ਕੀ ਜੁਰੀ ਸਭ ਆਨ ਲੁਕਾਈ। ਕ੍ਰਿਸ਼ਨ ਦੇ ਰੂਪ ਨੂੰ ਵੇਖਣ ਲਈ ਮਥੁਰਾ ਦੀ ਸਾਰੀ ਲੁਕਾਈ ਆ ਕੇ ਜੁੜ ਗਈ। ਜਾ ਕੇ ਕਛੂ ਤਨ ਮੈਂ ਦੁਖ ਹੋ, ਹਰ ਦੇਖਤ ਹੀ ਸੋ ਪਾਰ ਪਰਾਈ। ਜਿਸ ਦੇ ਸਰੀਰ ਵਿੱਚ ਕੁਝ ਦੁੱਖ ਹੈ, ਸ਼੍ਰੀ ਕ੍ਰਿਸ਼ਨ ਨੂੰ ਵੇਖਣ ਨਾਲ ਹੀ ਉਹ ਦੂਰ ਹੋ ਗਿਆ ਹੈ। ਹਰ ਆਗਨ ਕੀ ਸੁਨ ਕੈ ਬਤੀਆ, ਉਠ ਕੈ ਮਥੁਰਾ ਕੀ ਸਭੈ ਤ੍ਰਿਐ ਆਈ। ਸ਼੍ਰੀ ਕ੍ਰਿਸ਼ਨ ਦੇ ਆਉਣ ਦੀ ਗੱਲ ਸੁਣ ਕੇ ਮਥੁਰਾ ਦੀਆਂ ਸਾਰੀਆਂ ਇਸਤਰੀਆਂ ਉੱਠ ਕੇ ਭੱਜੀਆਂ ਆਈਆਂ। ਆਵਤ ਥੋ ਰਥ ਬੀਚ ਚੜਿਓ, ਚਲ ਕੈ ਤਹਿ ਠੌਰ ਵਿਖੈ ਸੋ ਆਈ।
ਰਥ ਵਿੱਚ ਚੜ੍ਹ ਕੇ ਜਿਸ ਪਾਸਿਓਂ ਸ਼੍ਰੀ ਕ੍ਰਿਸ਼ਨ ਆ ਰਿਹਾ ਸੀ, ਉਹ ਇਸਤਰੀਆਂ ਚੱਲ ਕੇ ਉਸ ਸਥਾਨ ਤੇ ਪਹੁੰਚ ਗਈਆਂ। ਮੂਰਤ ਦੇਖ ਕੈ ਰੀਝ ਰਹੀ, ਹਰ ਆਨਨ ਔਰ ਰਹੀ ਲਿਵ ਲਾਈ। ਕ੍ਰਿਸ਼ਨ ਦੀ ਸੂਰਤ ਵੇਖ ਕੇ ਪ੍ਰਸੰਨ ਹੋ ਰਹੀਆਂ ਹਨ ਅਤੇ ਉਸ ਦੇ ਮੁਖ ਵੱਲ ਹੀ ਲਿਵ ਲਗਾ ਰਹੀਆਂ ਹਨ। ਸੋਕ ਕਥਾ ਜਿਤਨੀ ਮਨ ਥੀ, ਇਹ ਔਰ ਨਿਹਾਰ ਦਈ ਬਿਸਰਾਈ। ਕਵੀ ਦੇ ਮਨ ਵਿੱਚ ਗੋਪੀਆਂ ਦੇ ਸੋਗ ਦੀ ਜਿਤਨੀ ਕਥਾ ਸੀ, ਇਸ ਕ੍ਰਿਸ਼ਨ ਵੱਲ ਵੇਖ ਕੇ ਭੁਲਾ ਦਿੱਤੀ ਹੈ। ਇਤ ਸ੍ਰੀ ਦਸਮ ਸਕੰਦੇ ਪੁਰਾਣੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾਵਤਾਰੇ ਕਾਨਾ ਜੂ ਨੰਦ ਔ ਗੋਪਿਨ ਸਹਿਤ ਮਥੁਰਾ ਪ੍ਰਵੇਸ਼ ਕਰਣੰ। ਇੱਥੇ ਸ਼੍ਰੀ ਦਸਮ ਸਕੰਧ ਪੁਰਾਣ ਦੇ ਬਚਿੱਤਰ ਨਾਟਕ ਦੇ ਕ੍ਰਿਸ਼ਨਾ ਅਵਤਾਰ ਦੇ ਕਾਨਾ ਜੀ ਨੇ ਨੰਦ ਅਤੇ ਗਵਾਲਿਆਂ ਨਾਲ ਮਥੁਰਾ ਵਿੱਚ ਪ੍ਰਵੇਸ਼ ਕਰਨ ਦਾ ਅਧਿਆਇ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।